ਖੰਨਾ ਦੇ ਮਾਤਾ ਰਾਣੀ ਮੁਹੱਲਾ ਵਿੱਚ ਰਹਿਣ ਵਾਲੇ ਇੱਕ ਚਾਰ ਸਾਲ ਦੇ ਪਰਵਿਸ਼ ਨਾਮ ਦਾ ਛੋਟਾ ਬੱਚਾ, ਜੋ ਕਿ ਰੋਜ਼ਾਨਾ ਦੀ ਤਰ੍ਹਾਂ ਆਪਣੇ ਘਰ ਦੇ ਬਾਹਰ ਗਲੀ ਦੇ ਵਿੱਚ ਸਾਈਕਲ ਚਲਾ ਰਿਹਾ ਸੀ, ਤਾਂ ਉੱਥੇ ਇੱਕ ਵੱਡੀ ਹੋਈ ਪਤੰਗ ਨੂੰ ਫੜਨ ਦੇ ਚੱਕਰ ਦੇ ਵਿੱਚ ਪਲਾਸਟਿਕ ਡੋਰ ਨੂੰ ਭੱਜ ਰਹੇ ਬੱਚਿਆਂ ਦੇ ਹੱਥ ਦੇ ਵਿੱਚ ਫੜੀ ਪਲਾਸਟਿਕ ਦੀ ਡੋਰ ਪਰਵਿਸ਼ ਦੇ ਗਲੇ ਨੂੰ ਕੱਟਦੀ ਹੋਈ ਗਰਦਨ ਦੀਆਂ ਹੱਡੀਆਂ ਤੱਕ ਪਹੁੰਚ ਗਈ ਹੈ, ਜਿਸ ਨੂੰ ਤੁਰੰਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਜਿੱਥੇ ਡਾਕਟਰਾਂ ਦੁਆਰਾ ਉਸ ਦੇ ਗਲੇ ਦਾ ਇਲਾਜ ਕਰਕੇ ਟਾਂਕੇ ਲਗਾਏ ਗਏ ਨੇ। ਸੋ ਦੱਸਦੇ ਕਿ ਮਾਤਾ ਰਾਣੀ ਮੁਹੱਲਾ ਖੰਨਾ ਦੇ ਵਸਨੀਕ ਦੀਪਕ ਮਹਿਤਾ ਨੇ ਦੱਸਿਆ ਹੈ ਕਿ ਉਸ ਦਾ ਬੇਟਾ ਪਲਵਿਸ਼ ਚਾਰ ਸਾਲ ਦਾ ਹੈ। ਉਹ ਗਲੀ ਦੇ ਵਿੱਚ ਸਾਈਕਲ ਚਲਾ ਰਿਹਾ ਸੀ ਤੇ ਇਸ ਦੌਰਾਨ ਪਤੰਗ ਲੁੱਟਣ ਵਾਲੇ ਕੁਝ ਬੱਚੇ ਗਲੀ ਦੇ ਵਿੱਚ ਘੁੰਮ ਰਹੇ ਸਨ, ਜਿਨ੍ਹਾਂ ਦੇ ਵੱਲੋਂ ਸੁੱਟੀ ਹੋਈ ਚਾਈਨਾ ਡੋਰ ਦੇ ਕਾਰਨ ਉਸ ਦਾ ਵੱਲ ਜਿਹੜਾ ਕਿ ਐਡਾ ਵੱਡਾ ਹਾਦਸਾ ਵਾਪਰ ਗਿਆ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਦੀਪਕ ਮਹਿਤਾ ਜੀ।
ਦੀਪਕ ਜੀ, ਕੀ ਘਟਨਾ ਵਾਪਰੀ ਹੈ ਬੱਚੇ ਨੂੰ?
ਮੇਰਾ ਬੱਚਾ ਜੀ ਗਲੀ 'ਚ ਨਾ ਸਾਈਕਲ ਚਲਾ ਰਿਹਾ ਸੀਗਾ ਅਤੇ ਦੋ ਤਿੰਨ ਬੱਚੇ ਆਏ, ਕਹਿੰਦੇ ਅੰਕਲ ਪਤੰਗ ਗਿਰ ਗਿਆ ਕੋਠੇ 'ਤੇ। ਮੈਂ ਕਿਹਾ ਲੈ ਲਓ ਪੁੱਤ, ਮੈਂ ਕੀ ਕਰਨਾ, ਮੈਂ ਤਾਂ ਬਣਾਉਂਦਾ ਨਹੀਂ ਗਾ ਪਤੰਗ। ਉਹ ਪਤੰਗ ਲੈ ਕੇ ਨਿਕਲ ਗਏ ਅਤੇ ਮੈਂ ਬਾਹਰ ਆ ਕੇ ਦੇਖਿਆ, ਮੇਰਾ ਬੱਚਾ ਕਹਿੰਦਾ ਮੇਰੇ ਨਾ ਪਾਪਾ ਇੱਥੇ ਹਾਈ ਹੋ ਗਈ। ਜਦ ਦੇਖਿਆ ਤਾਂ ਕੱਟ ਲੱਗ ਗਿਆ। ਮੈਂ ਫਟਾਫਟ ਲੈ ਕੇ ਡਾਕਟਰ ਦੇ ਭੱਜਿਆ ਅਤੇ ਜਦ ਮੈਂ ਸਟੀਚਿਸ ਲਵਾ ਕੇ ਬੱਚੇ ਦੇ ਵਾਪਸ ਆਇਆ ਤਾਂ ਮੇਰੇ ਗੁਆਂਢੀ ਨੇ ਮੈਨੂੰ ਦੱਸਿਆ ਕਿ ਬੱਚੇ ਨਾ ਗਾਟੀਆਂ ਲਈ ਫਿਰਦੇ ਸੀਗੇ। ਜਦ ਦੇਖਿਆ ਕਿ ਉਹ ਡੋਰ ਸੀਗੀ ਪਲਾਸਟਿਕ ਦੀ। ਮੈਂ ਬੱਚਿਆਂ ਦੇ ਘਰੇ ਚਲਾ ਗਿਆ ਜਿਹੜੇ ਬੱਚੇ ਸੀਗੇ। ਮੈਂ ਕਿਹਾ ਪੁੱਤ ਤੁਸੀਂ ਪਤੰਗ ਲੈ ਕੇ ਗਏ ਸੀ? ਕਹਿੰਦੇ ਹਾਂਜੀ, ਉੱਥੇ ਤੁਹਾਡੇ ਨਾ ਲੜਕੇ ਦੇ ਬੇਟੇ ਦੇ ਕਿ ਟੱਕ ਲੱਗ ਗਿਆ ਸੀ ਗਲੇ 'ਤੇ। ਮੈਂ ਕਿਹਾ ਪੁੱਤ ਦੱਸ ਕੇ ਤਾਂ ਜਾਣਾ ਸੀਗਾ, ਤੁਸੀਂ ਦੱਸ ਕੇ ਵੀ ਨਹੀਂ ਗਏ, ਭੱਜ ਗਏ। ਕਹਿੰਦੇ ਸਾਨੂੰ ਅੰਕਲ ਐਂ ਲੱਗਿਆ ਕਿ ਨਾ ਕੋਈ ਡੋਰ ਅੱਗੇ ਖਿੱਚ ਰਿਹਾ ਅਤੇ ਉਹ ਉਹਨੇ ਤਿੰਨ ਚਾਰ ਵਾਰ ਖਿੱਚਤੀ, ਉਹ ਚੱਕ ਉਹਦੇ ਕਰਕੇ ਬੱਚੇ ਦੇ ਗਲੇ 'ਤੇ ਕੱਟ ਪੈ ਗਿਆ। ਅਤੇ ਡਾਕਟਰ ਨੂੰ ਅਸੀਂ ਪੁੱਛਿਆ ਕਿ ਕੋਈ ਘਬਰਾਉਣ ਦੀ ਲੋੜ ਗੱਲ ਤਾਂ ਨਹੀਂ? ਕਹਿੰਦੇ ਕਿ ਤੁਸੀਂ ਇਹ ਲਾ ਕੇ ਚੱਲੋ ਕਿ ਰੱਬ ਦਾ ਸ਼ੁਕਰ ਹੈ ਕਿ ਬਚਾਅ ਹੋ ਗਿਆ, ਨਹੀਂ ਤਾਂ ਕੋਈ ਘਟਨਾ ਹੋ ਸਕਦੀ ਸੀਗੀ ਕਿ ਬਿਲਕੁਲ।